ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਆ ਕੇ ਸਾਰੀ ਪ੍ਰਭਾਵਿਤ ਤਹਿਸੀਲਾਂ ਦਾ ਦੌਰਾ ਕੀਤਾ, ਡੇਰਾ ਬਾਬਾ ਨਾਨਕ, ਅਜਨਾਲਾ, ਗੁਰਦਾਸਪੁਰ ਔਰ ਪੰਜਾਬ ਦੇ ਸਾਰੇ ਹੀ ਪ੍ਰਭਾਵਿਤ ਖੇਤਰਾਂ ਦੇ ਕਿਸਾਨਾਂ ਨੂੰ ਖੁਦ ਮਿਲੇ। ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਵੈਧ ਖਨਨ ਔਰ ਅਵੈਧ ਕਟਾਈ ਕਾਰਨ ਪੰਜਾਬ ਐਡੀ ਵੱਡੀ ਆਪਦਾ ਭੁਗਤ ਰਿਹਾ। ਪ੍ਰਧਾਨ ਮੰਤਰੀ ਨੇ ਖੁਦ ਵੀ ਸਰਵੇਖਣ ਕੀਤਾ, ਕਿਸਾਨ ਮਜ਼ਦੂਰਾਂ ਨੂੰ ਵੀ ਮਿਲੇ, ਖੇਤੀ ਮਜ਼ਦੂਰਾਂ ਨੂੰ ਵੀ ਮਿਲੇ ਔਰ ਉਹਨਾਂ ਭੈਣਾਂ ਨੂੰ ਵੀ ਮਿਲੇ ਜਿਨ੍ਹਾਂ ਦੇ ਮਕਾਨ ਢਹੇ ਸੀ। ਪੰਜਾਬ ਦੇ ਕਿਸਾਨਾਂ ਨੇ ਸਮੂਹਿਕ ਹੋ ਕੇ, ਜਿਹੜੇ ਉੱਥੇ ਉਪਸਥਿਤ ਸੀ, ਉਹਨਾਂ ਨੇ ਸਮੂਹਿਕ ਹੋ ਕੇ ਧੰਨਵਾਦ ਕੀਤਾ ਪ੍ਰਧਾਨ ਮੰਤਰੀ ਜੀ ਦਾ ਕਿ ਤੁਸੀਂ ਪੰਜਾਬ, ਭਾਰਤ ਦੀ ਖੇਤੀ, ਭਾਰਤ ਦੇ ਪਸ਼ੂ ਪਾਲਕ, ਭਾਰਤ ਦੇ ਮੱਛੀ ਪਾਲਕ ਔਰ MSME ਦੀ ਰੱਖਿਆ ਜਿਹੜੀ ਕਵਚ ਬਣ ਕੇ ਕੀਤੀ ਹੈ, ਇੰਟਰਨੈਸ਼ਨਲ ਫਰੰਟ ਤੇ ਕੀਤੀ ਹੈ, ਉਹਦੀ ਉਹਨਾਂ ਨੇ ਸਰਾਹਨਾ ਵੀ ਕੀਤੀ ਔਰ ਪ੍ਰਧਾਨ ਮੰਤਰੀ ਨੂੰ ਸਾਧੂਵਾਦ ਵੀ ਦਿੱਤਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸਾਰਿਆਂ ਨੂੰ ਸੁਣਨ ਤੋਂ ਬਾਅਦ 12,000 ਕਰੋੜ ਰੁਪਏ ਜਿਹੜਾ NDRF ਦਾ ਅਤਿਰਿਕਤ, ਉਸ ਤੋਂ ਇਲਾਵਾ 1600 ਕਰੋੜ, ਯਾਨੀ 13,600 ਕਰੋੜ ਰੁਪਏ ਦਾ ਪੰਜਾਬ 'ਚ ਪੈਕੇਜ ਇਸ ਆਪਦਾ ਨਾਲ ਨਿਪਟਣ ਵਾਸਤੇ ਦਿੱਤਾ ਔਰ ਅੱਜ ਉਹਨਾਂ ਨੇ ਬਹੁਆਯਾਮੀ ਘੋਸ਼ਣਾਵਾਂ ਕੀਤੀਆਂ।